ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਕੱਲ ਦੇ ਗਏ ਹੋਏ ਆ ਬਾਈ ਪਟਿਆਲੇ ਤੇ ਵਾਪਸ ਆ ਰਹੇ ਆ। ਹੁਣ ਆ ਕੇ ਕਬੂਤਰ ਕਬਾਤਰ ਦੇਖਦੇ ਆ ਤੇ ਪਿੰਡ ਪਹੁੰਚ ਗਏ। ਬਸ ਮੌਸਮ ਹੋਇਆ ਹੋਇਆ ਬਾਹਲਾ ਘੈਂਟ, ਦੇਖੋ ਤਾਂ ਫਿਰ ਬੱਦਲ ਬੱਦਲ ਹੋਏ ਹੋਏ ਨੇ। ਜਾ ਕੇ ਬੱਚਿਆਂ ਨੂੰ cerelack ਦਈਏ ਤੇ ਕਬੂਤਰ ਦੇਖਦੇ ਆ ਵੀ ਕੱਢੀਏ ਮੇਰਾ ਹਿਸਾਬ ਕੁਛ ਕੁ ਅਡਾਈਏ ਡੂਈਏ। ਛੋਟੇ ਬੱਚੇ ਕਰ ਲੈਂਦੇ ਚੈੱਕ ਤੇ ਕੱਲ ਵਾਲਾ ਕਬੂਤਰ ਚੈੱਕ ਕਰ ਲੈਂਦੇ ਜਿਹਨੂੰ ਦਵਾਈ ਦਿੱਤੀ ਹੈ, ਥੋੜਾ ਜਿਹਾ ਬਿਮਾਰ ਤਾਂ ਹਨਾ, ਉਹਨੂੰ ਚੈੱਕ ਕਰ ਲੈਂਦੇ ਆ। ਜੇ ਲੋੜ ਹੋਈ ਦੁਬਾਰਾ ਦਵਾਈ ਦੇ ਦਿੰਦੇ ਆ ਤੇ ਬਾਕੀ ਸ਼ਾਇਦ ਸੈੱਟ ਹੋਣਾ ਚਾਹੀਦਾ। ਤੇ ਚਲੋ ਕੋਈ ਚੱਕਰ ਨਹੀਂ, ਬਸ ਪਹੁੰਚ ਗਏ ਪਿੰਡ। ਲਓ ਵੀ ਰੈਸਟ ਜੀ ਕਰਕੇ ਪਹੁੰਚ ਗਏ ਕਬੂਤਰਾਂ ਕੋਲ ਤੇ ਮੀਂਹ ਵੀ ਆ ਗਿਆ। ਦੇਖੋ ਲੈ, ਮੀਂਹ ਹੋ ਗਿਆ ਸ਼ੁਰੂ ਤੇ ਦਵਾਈ ਦਵਾਈ ਦੇ ਦੀ, ਇੱਕ ਦੋ ਕਬੂਤਰਾਂ ਨੂੰ ਦਵਾਈ ਦੇਣੇ ਵਾਲੀ ਆ। ਜੱਸੇ ਉਹ ਵੀ ਫੜ, ਹਰੀਆਂ ਅੱਖਾਂ ਵਾਲਾ ਉਹਦੇ ਟਾਕੀ 'ਚ ਬੈਠਾ ਜਿਹੜਾ, ਤੇ ਇੱਕ ਦੂਸਰਾ ਵਾਲਾ, ਇੱਕ ਆ ਸ਼ਾਖੀ ਹੈ ਨਾ, ਇਹਨੂੰ ਇੱਕ ਦੋ ਹੋਰ ਦੇਖ ਲੈ ਜਿਹੜੇ ਬਚੇ, ਦੇਖ ਵੀ ਸੈੱਟ ਨੇ। ਭਾਊ ਦੀ ਪਜੈਰੋ ਭਰੀ ਖੜੀ ਆ। ਬੱਚੇ ਸਾਰੇ ਮੈਂ ਕਹਿੰਦਾ ਇਕੱਠੇ ਉਹ ਥੱਲੇ ਹੋਏ ਬੈਠੇ ਆ ਨਾ, ਕਿ ਦੋ ਬੈਠੇ ਨੇ?
ਦੋ ਹੀ ਉੱਪਰ ਇੱਕ ਥੱਲੇ ਆ ਗਿਆ।
ਹਾਂ ਬਈ ਚਲੋ ਬਈ ਫੜੀਏ ਪਹਿਲਾਂ ਕਬੂਤਰ। ਲਓ ਵੀ ਪਹਿਲਾਂ ਤਾਂ ਦਵਾਈ ਦੇ, ਇਹ- ਇਹਨੂੰ ਲੱਗੀ ਹੋਈ ਹੱਡੀ ਥੋੜੀ ਜਿਹੀ।
ਹਾਂ, ਇਹਨੂੰ ਥੋੜੀ ਹੈਗੀ ਆ ਸੈੱਟ।
ਇਹ ਸੈੱਟ ਨੂੰ ਚੱਲ ਦੇ ਦਿੰਨੇ ਆ। ਲੈ ਫੜੀ ਕਰਾਂ, ਫੋਨ ਫੜ ਲਾ, ਦੰਨੇ ਆ ਬਾਈ ਗੋਲੀ। ਜੱਸਾ ਵੀ ਡਾਊਨ ਹੈ ਵਿਚਾਰਾ, ਹਨਾ ਜੱਸੇ?
ਹਾਂ।
ਕੋਈ ਨੀ, ਕਰ ਦਿੰਨੇ ਆ ਕੈਮ ਜੱਸੇ ਤੈਨੂੰ ਵੀ। ਓਕੇ, ਇਹਦੀ ਵੀ ਅੱਗੇ ਤੋੜ ਲਈ, ਇਹਨੂੰ ਵੀ ਦੇ ਦਿੰਨੇ ਆ। ਹੈਂ ਕੀ ਹੁੰਦਾ, ਇਹ ਕਬੂਤਰੀ ਥੋੜੀ ਜਿਹੀ ਹੌਲੀ ਪਈ ਹੋਈ ਆ ਬਚੇ ਕਰਕੇ। ਚੱਲ ਬਈ ਓਕੇ ਰਿਪੋਰਟ ਹੈ। ਹੋਰ ਦੇਖ ਲੈ ਕੋਈ ਹੋਰ ਦੇਣੇ ਵਾਲੀ ਹੈ ਕਿਸੇ ਨੂੰ।
ਹਾਂ, ਬਾਕੀ ਤਾਂ ਸੈੱਟ ਨਹੀਂ।
ਤੇ ਮੀਂਹ ਆਇਆ ਹੋਇਆ ਬਾਈ, ਦੇਖੋ ਮੀਂਹ ਚ ਉੱਡਦੇ ਨੇ ਕਬੂਤਰ, ਦੋ ਤਿੰਨ। ਮੌਸਮ ਪੂਰਾ ਗੜਬੜ ਹੋਇਆ ਹੋਇਆ, ਮੀਂਹ 'ਚ ਉੱਡ ਰਹੇ ਨੇ ਕਬੂਤਰ। ਬਾਕੀ ਸੈੱਟ ਨੇ ਸਾਰੇ। ਦਾਣਾ ਪਾਣੀ ਪਾ ਦਈਏ ਇਹਨਾਂ ਨੂੰ ਵੀਰੇ, ਪਾਣੀ ਚੱਕ ਤੂੰ ਆ ਬਾਲਟੀ ਭਰ ਲਿਆ, ਪਾ ਦਈਏ ਬਈ ਦਾਣਾ ਪਾਣੀ। ਨਿਰਭੈ ਸਿੰਘ ਜੀ ਧਾਰ ਚੋਣ ਲੱਗੇ ਹੋਏ ਨੇ। ਹਾਂ ਨਿਰਭੈ ਠੀਕ ਹੈ? ਉਹ ਗੁਰਜੰਟ ਕਿੱਥੇ ਆ? ਮੋਟਰ ਤੇ। ਠੀਕ ਆ ਠੀਕ ਆ। ਉੱਪਰਲੇ ਕਬੂਤਰਾਂ ਨੂੰ ਵੀ ਪਾ ਕੇ ਆਉਨੇ ਆ ਬਾਈ ਦਾਣਾ ਪਾਣੀ, ਨਾਲੇ ਉਹ ਕਬੂਤਰ ਚੈੱਕ ਕਰਦੇ ਆ ਸੈੱਟ ਆ। ਆਹ ਦੇਖੋ ਉੱਪਰ ਨੂੰ ਜਾ ਰਹੇ ਨੇ ਤਿੰਨੇ ਕਬੂਤਰ ਮੀਂਹ 'ਚ। ਚਲੋ ਆ ਜਾਣਗੇ ਕੋਈ ਨਹੀਂ, ਤਾਰਦੇ ਹੋਣੇ ਆਉਂ ਤਾਂ। ਦੇਖ ਲੈ ਇਸੇ ਵਿੱਚੋਂ ਸਾਫ਼ ਹੈ ਹੈ ਐਨ ਬਸ ਠੀਕ ਆ, ਪਾ ਦੇ।
ਸਾਫ ਹੀ ਜਮੇ। ਹਾਂ ਜੀ।
ਚਲ ਓਕੇ ਆ। ਤੇ ਆ ਸਰੋਂ ਪਈ ਆ, ਸਰੋਂ ਪਾ ਦੇ ਹਲੇ ਨਾ ਦਾਣੇ, ਫਿਰ ਰਾਤ ਨੂੰ ਪਾਵਾਂਗੇ। ਸਰੋਂ ਖਾਸੀ ਪਾ ਦੇ। ਓਏ ਖੜ ਜਾ, ਆਹ ਕਬੂਤਰੀ ਬਈ ਬਹੁਤ ਖਰਾਬ ਹੈ। ਇਹਦਾ ਨਾ ਬਸ ਮਾੜਾ ਜਿਹਾ ਗੇਟ ਆ ਦੇਖ, ਮਾੜਾ ਜਿਹਾ ਗੇਟ ਖੁੱਲਿਆ ਨਹੀਂ ਜਦੇ ਬਾਹਰ। ਉਧਰ ਨੂੰ ਪਾ ਦੇ ਸਾਫ਼ ਜੀ ਜਗ੍ਹਾ ਚ ਨੂੰ ਦੇਖ ਕੇ, ਹੌਲੀ ਹੌਲੀ ਥੱਲੇ ਨੀਵਾਂ ਰੱਖ ਕੇ ਵੀਰੇ, ਨੀਵਾਂ ਰੱਖ ਕੇ। ਆ ਗਏ ਆ ਗਏ ਆ ਗਏ। ਹੋਰ ਪਾ ਦੇ, ਹੋਰ ਪਾ ਦੇ, ਇੱਧਰ ਪਾ ਦੇ।
ਇਧਰਲੀ ਸਾਈਡ ਪਾ ਦਿੰਦੇ
ਹਾਂ, ਸਾਫ਼ ਜਗ੍ਹਾ ਹੀ ਪਈਆਂ, ਬਿੱਠਾਂ ਵਾਲੀ ਜਗ੍ਹਾ ਨਾ ਪਾ। ਬਸ ਆ ਜਾ, ਓਕੇ ਆ ਰਿਪੋਰਟ। ਆ ਜਾ ਆ ਜਾ ਗੁਰੀ ਸੇਠ। ਸਵੇਰੇ ਦਾਣੇ ਤੈਂ ਪਾਏ ਤੇ ਕਿਹਨੇ ਪਾਏ ਤੇ? ਐਂ ਕਰ ਫਿਰ, ਉਹ ਅੰਦਰੋਂ ਡੱਬਾ ਜੱਸਿਆ ਉਹ ਚੱਕ ਕੇ ਦੇ ਇਹਨੂੰ, ਉਹ ਪਲਾਸਟਿਕ ਵਾਲਾ।
ਕਿਹੜੀ?
ਕਣਕ ਲੈ ਕੇ ਆ ਜਾ। ਕਣਕ ਪਤਾ ਨਾ ਜਿਹੜੀ ਉਹ ਪਰੇ ਢੋਲਾਂ 'ਚ ਪੱਲੜ ਜੇ 'ਚ ਪਈ ਆ ਮਸ਼ੀਨ ਵਾਲੀ, ਉਹ ਲੈ ਕੇ ਆ। ਕੁੰਡੀ ਜੀ ਇਹਨਾਂ ਦੀ ਆਹ ਟਰੇ 'ਚ ਪਾ ਦਾਂਗੇ ਦਾਣੇ, ਹਨਾ? ਸਾਫ਼ ਹੈ ਨਾ? ਇਹ 'ਚ ਪਾ ਨੇਰੀ ਸਰੋਂ ਹੀ ਪਾ ਇਹ 'ਚ, ਸਰੋਂ ਨਾਲ ਵਧੀਆ ਪਲ ਜਾਣਗੇ ਬੱਚੇ। ਪਾ ਦੇ ਪਾ ਦੇ ਪਾ ਦੇ। ਚੱਲ ਓਹ ਇੰਨੀ ਚੱਲ ਕੋਈ ਨਹੀਂ। ਨੂਰੀ ਧੂਆਂ ਕਰਿਆ ਆਇਆ, ਧੂਏ ਧੂਏ ਨੂੰ ਦੰਦੀਆਂ ਵੱਢਦੀ ਆ ਬਾਊ ਇਹ। ਨੂਰੀ ਟਿਕ ਜਾ ਤੂੰ ਬਾਈ, ਗਰਮੀ ਕਰਕੇ ਇਹ ਵੀ ਨਹੀਂ ਬਾਹਰ ਕੱਢ ਹੁੰਦੀ, ਕਿਉਂਕਿ ਗਰਮੀ 'ਚ ਹੋ ਜਾਂਦੀ ਹੈ ਬਿਮਾਰ। ਪਾ ਦੇ ਪਾ ਦੇ ਕੁੰਡੀ ਪਾਣੀ, ਕੋਈ ਨਾ ਇਹ ਨਹੀਂ ਨਿਕਲਦੇ ਉਸੇ ਬਾਹਰ। ਆ ਇਧਰੋਂ ਕਵਰ ਕਰਤਾ ਦਾ ਬਾਈ, ਮੱਛਰ ਵੜੀ ਜਾਂਦਾ ਦਾ। ਆੜੀ ਥੋੜੀ ਜਿਹੀ ਪਾ ਦੇ ਕਣਕ ਇਹਨਾਂ ਨੂੰ, ਨਹੀਂ ਰੱਖ ਦੇ ਅੰਦਰ ਰੱਖ ਦੇ ਇਹਦੇ ਪਰ ਡੋਲੀ ਦੇ ਉੱਪਰ, ਦੇਖ ਕੇ ਨਿਕਲਣਾ ਆਉਣ ਬਾਹਰ। ਚੱਲ ਓਕੇ ਰਿਪੋਰਟ। ਬੱਚੇ ਇਹ ਤਾਂ ਪਲ ਗਏ ਬਾਈ, ਉਹ ਬੈਠੇ ਨੇ ਥੱਲੇ, ਹੁਣ ਵਿੱਚ ਬਹਿੰਦੇ ਨਹੀਂ ਹੈਗੇ, ਇਹ ਬਾਹਰ ਨਿਕਲੇ ਆਉਣੇ ਜਦੇ ਰੱਜੇ ਬੈਠੇ ਨੇ। ਦੋ ਜੋੜਿਆਂ ਨੇ ਨਹੀਂ ਧਰੇ ਆਂਡੇ ਹਨਾ। ਚਲੋ ਪੀ ਲਓ ਵੀ ਪਾਣੀ, ਲਾ ਦਿੰਦੇ ਆ ਕੁੰਡੀ ਆਪਾਂ। ਆਪਣਾ ਥੱਲੇ ਵਾਲਾ ਕੰਮ ਕਾਰ ਨਿਬੜ ਗਿਆ। ਕਬੂਤਰ ਬਾਕੀ ਸੈੱਟ ਨੇ ਇਸੇ ਸਾਰੇ ਦੇਖ ਲੈ ਤਾਂ ਹੈ। ਉੱਪਰ ਵਾਲਿਆਂ ਨੂੰ ਚਲੋ ਨਿਬੇੜੇ ਆਉਂਦੇ ਆ ਕੰਮ। ਉਹ ਕਬੂਤਰ ਤਾਂ ਉੱਚੇ ਜਾ ਰਹੇ ਨੇ, ਲੈ ਚਾਰ ਨੇ ਚਾਰ, ਇੱਕ ਉਹ ਫਿਰਦਾ, ਚਾਰ ਨੇ। ਜਿਵੇਂ ਜਿਵੇਂ ਮੀਂਹ ਆਉਂਦਾ ਉੱਪਰ ਨੂੰ ਜਾ ਰਹੇ ਨੇ। ਚਲੋ ਫਿਰ ਹੁਣ ਨਿਬੇੜੀਏ ਉੱਪਰਲਾ ਕੰਮਕਾਰ ਵੀ। ਪਹੁੰਚ ਗਏ ਵੀ ਕੋਠੇ ਤੇ, ਕਿਣੀਆਂ ਪੈ ਰਹੀਆਂ ਹਲੇ, ਕਬੂਤਰ ਨਿਕਲੇ ਆ ਬਾਹਰ। ਤੇ ਚਲੋ ਪਹਿਲਾਂ ਦਾਣਾ ਪਾਈਏ। ਖੜ ਜਾ ਖੜ ਜਾ ਖੜ ਜਾ, ਦਾਣੇ ਪਾਉਣਾ ਬਾਈ ਪਹਿਲਾਂ ਇਹਨਾਂ ਨੂੰ। ਇੱਕ ਮਿੰਟ, ਓਹੋ, ਬਾਹਲੀ ਭੁੱਖ ਮੰਨਦੇ ਨੇ ਯਾਰ। ਹੁਣ ਦਾਣੇ ਹੁਣ ਕੱਲ੍ਹ ਨੂੰ ਲੈ ਕੇ ਆਉਣੇ ਪੈਣਗੇ ਉੱਪਰ। ਚਲ ਢੱਕਣ ਲਾ ਦਈਏ। ਉਹ ਕਬੂਤਰ ਥੋੜਾ ਜਿਹਾ ਹੈਗਾ ਡਾਊਨ ਯਾਰ, ਕੱਢਦਾ ਬਾਹਰ ਇਹਨੂੰ। ਆ ਜਾ ਵੀ, ਆ ਜਾ, ਆ ਜਾ, ਆ ਜਾ ਬਾਹਰ। ਉਹਨੂੰ ਦਵਾਈ ਦੇ ਦਿੰਦਾ ਮੈਂ, ਲੈ ਕੇ ਆਉਣਾ ਦਵਾਈ ਉੱਥੋਂ ਚੱਕ ਕੇ। ਲਓ ਮਿੱਤਰੋ, ਉਹ ਕਬੂਤਰ ਨੂੰ ਦਵਾਈ ਦੇਤੀ, ਉਹ ਅੰਦਰ ਵੜ ਗਿਆ। ਤੇ ਇਹਨਾਂ ਨੂੰ ਵੀ ਦਾਣਾ ਪਾਣੀ ਪਾਤਾ, ਓਕੇ ਰਿਪੋਰਟ। ਤੇ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ, ਖਮਾਣੋ ਜਾਣਾ ਤੇ ਬਾਬਾ ਜੀ ਦਾ ਮੱਥਾ ਟੇਕ ਕੇ ਆਉਣਾ। ਠੀਕ ਆ, ਚੱਲਦੇ ਆਂ, ਨਿਬੇੜੀਏ ਕੰਮਕਾਰ ਆਪਾਂ ਆਪਣੇ। ਤੇ ਮੀਂਹ ਪੈ ਰਿਹਾ ਦੇਖੋ। ਕਬੂਤਰ ਉਹ ਤੁਹਾਨੂੰ ਮੈਂ ਦਿਖਾਵਾਂ ਫਿਰ ਕਿੱਥੇ ਨੇ। ਹੁਣ ਤਾਂ ਉੱਡ ਰਹੇ ਤੇ ਗਿਰ ਗੁਰ ਤਾਂ ਨਹੀਂ ਗਏ। ਇੱਧਰ ਦੇਖੋ ਬੱਦਲ ਆ ਫਿਰਦੇ ਨੇ, ਆ ਫਿਰਦੇ ਆ ਤਿੰਨੇ। ਤੇ ਚਲੋ ਆਪਾਂ ਵੀ ਚੱਲੀਏ ਥੱਲੇ ਨੂੰ। ਓਏ ਮਿੱਤਰੋ, ਤੁਰ ਪਏ ਆਪਾਂ ਮੱਥਾ ਟੇਕਣ, ਨਹਾ ਧੋ ਕੇ ਕੱਪੜੇ ਪਾ ਲਏ ਘਰੇਲੂ ਕੰਮ ਵਾਲੇ। ਤੇ ਹੁਣ ਆਪਾਂ ਚੱਲਦੇ ਆਂ। ਤੇ ਨਾਲ ਜੱਸੇ ਦੀ ਸਰਵਿਸ ਕਰਾ ਕੇ ਲਿਆਉਣੀ ਹੈ ਡਾਕਟਰ ਜੱਸੇ ਦੀ ਛਾਤੀ। ਐਂ ਬੋਲਦੀ ਜੱਸੇ, ਬੋਲ ਕੇ ਤਾਂ ਦਿਖਾ ਦੇ। ਬਹੁਤ ਔਖਾ ਹੈ। ਗੁਰਿੰਦਰ ਸਿੰਘ ਵੀ ਚੱਲਿਆ, ਪਹਿਲਾਂ ਮੱਥਾ ਟੇਕੇ ਫਿਰ ਡਾਕਟਰ ਦੇ ਡੈਂਟਿੰਗ ਮੈਂਟਿੰਗ ਕਰਾਉਣੇ ਆ ਇਹਦੀ। ਆ ਬਈ ਰੋਡ ਤੇ ਆ ਕੇ ਦੇਖਿਆ ਉਰੇ ਮੀਂਹ ਫੁੱਲ ਹੈ। ਲੈ ਦੇਖੋ, ਪਿੰਡੋਂ ਲੰਘ ਗਿਆ ਮੀਂਹ, ਇੱਥੇ ਪੈ ਗਿਆ ਸਾਲਾ। ਇਹ ਵੀ ਕੰਮ ਗਲਤ ਆ ਯਾਰ, ਗਰਮੀ ਹੋਈ ਜਾਂਦੀ ਆ। ਉਹ ਬਈ ਪਹੁੰਚ ਗਏ ਬਾਬਾ ਜੀ ਦੇ। ਰਸ਼ ਦੇਖ ਲਓ ਕਿੰਨਾ। ਲਓ ਬਈ ਜੱਸੇ ਦੀ ਵੀ ਡੈਂਟਿੰਗ ਮੈਂਟਿੰਗ ਕਰਾਤੀ ਡਾਕਟਰ ਤੋਂ। ਆ ਹਸਪੀਟਲ ਚ ਆਏ ਤੇ ਤੇ ਚਲੋ ਹੁਣ ਚੱਲਦੇ ਆ ਘਰ ਨੂੰ। ਲਓ ਵੀ ਮਿੱਤਰੋ, ਹਨੇਰਾ ਹੋ ਗਿਆ, ਪਹੁੰਚ ਗਏ ਆਪਾਂ ਪਿੰਡ। ਇਹ ਤੋਂ ਬਾਅਦ ਹੁਣ ਇੱਕ ਵਾਰੀ ਕਬੂਤਰਾਂ ਕੋਲ ਗੇੜਾ, ਉਹ ਤੇ ਬਾਅਦ ਆਪਾਂ ਚੱਲਦੇ ਆਂ ਗਰਾਊਂਡ 'ਚ ਨੂੰ। ਮੌਸਮ ਦੇਖੋ, ਬਾਹਲਾ ਘੈਂਟ ਮੌਸਮ ਹੋਇਆ ਹੋਇਆ। ਲਓ ਵੀ ਮਿੱਤਰੋ, ਗਰਾਊਂਡ ਚੋਂ ਆ ਗਏ ਆਪਾਂ ਘਰ। ਤੇ ਉੱਪਰਲਾ ਕਬੂਤਰ ਚੱਕ ਲਿਆਏ ਤੇ ਬਾਈ ਅਸੀਂ ਥੱਲੇ। ਜੈਸੇ ਪਾਵਰ ਜੈਲ ਲੱਭੋ ਚੋਂ, ਉਹਨੂੰ ਪਾਵਰ ਜੈਲ ਦਈਏ ਯਾਰ, ਉਹਦਾ ਕਬੂਤਰ ਬਚਾਉਣਾ, ਉਹਦਾ ਸਿਰੇ ਦਾ ਬਚਾ। ਤੇ ਦੇ ਤਾਂ ਪਾਵਰ ਜੈਲ ਹੈਗੀ
ਬਈ ਇਹ ਹੈਗੀ।
ਉਹ ਪਿੱਛੇ ਨੂੰ ਪਈ ਆ ਨਾ। ਸਮਾਨ ਇਹ ਬਹੁਤ ਰੱਖਿਆ ਹੈ, ਝਟ ਆ ਬੇਲੀ ਕਰਨੀ ਆਪਾਂ ਨੇ ਯਾਰ। ਆ ਲਾ ਫੋਨ ਲੈ ਲਾ, ਲੱਭ ਲਾ। ਉਹ ਭਈਆ, ਉਹ ਭਈਆ ਥੱਲੇ ਆ, ਟੋਕਰੀਆਂ ਦੇ ਥੱਲੇ, ਟੋਕਰੀਆਂ ਥੱਲੇ ਨੂੰ ਹੱਥ ਪਾ ਲਾ।
ਕਿਹੜੀ?
ਆਹ ਦੇ ਛੋਟੀ ਸਿਰਿੰਜ ਨਾਲ ਦੇ ਹੈ।
ਉਹ ਇਹਦਾ ਦੂਈ ਆ, ਕਰੋਸਿਨ ਨਹੀਂ ਇਹਦਾ।
ਕਰੋਸੀਨ ਹੈ, ਕਰੋਸੀਨ ਵੀ ਤਾਂ ਠੀਕ ਹੈ, ਬੁਖਾਰ ਤੋਂ ਇਹ ਵੀ ਦੇਣੀ ਆ ਆਪਾਂ।
ਹਾਂ, ਕਰੋਸਿਨ ਵੀ ਦੇ ਦਿੰਦੇ ਆ ਬੁਖਾਰ।
ਪਾਵਰ ਜੈਲ ਵੀ ਦੇਖ ਲੱਭ। ਆ ਲੈ ਆ ਫੋਨ ਲੈ ਲੈ ਬੈਟਰੀ। ਚਲੋ ਬਾਈ ਜੱਸਾ ਲੱਭਦਾ, ਮੈਂ ਇੱਧਰ ਕਬੂਤਰ ਵੀ ਆ ਗਏ ਬਾਹਰ, ਕਹਿੰਦੇ ਅਸੀਂ ਦਾਣੇ ਖਾਵਾਂਗੇ। ਕੋਈ ਨਹੀਂ, ਦਾਣੇ ਹੀ ਪਾ ਦਿੰਨੇ ਇਹਨਾਂ ਨੂੰ, ਕਰ ਦਿੰਨੇ ਆ ਓਕੇ ਰਿਪੋਰਟਾਂ। ਲਓ ਵੀ ਮਿੱਤਰੋ, ਦਾਣਾ ਪਾਣੀ ਪਾਤਾ ਇਹਨਾਂ ਨੂੰ। ਹੈ ਮਿਲ ਗਈ ਪਾਵਰ ਜੈਲ ਵੀ ਲਿਆਂਦੀ ਤੇ ਬੱਚਿਆਂ ਨੂੰ cerelack ਵੀ ਦੇ ਦਈਏ ਤੇ ਉਹ ਕਬੂਤਰ ਨੂੰ ਸਰੋਂ ਵੀ ਦੇ ਦਈਏ, ਹਨਾ?
ਵੀ ਆ ਕਰ ਰਹੇ ਤੈਨੂੰ ਦੇਖ ਆ ਕੇ।
ਆ ਕਰ, ਹਾਂ ਖੜਾ। ਉਹ ਯਾਰ ਇੰਨਾ ਨਹੀਂ ਘੋਲੀ ਦਾ ਹੁੰਦਾ।
ਓਏ ਕੌਲੀ ਛੋਟੀ ਹੈ ਇਹ ਤਾਂ।
ਖੜ ਜਾ, ਲਿਆ ਭੰਨਾ ਇਹਨਾਂ ਨੂੰ ਹੁਣ ਮੈਂ। ਗੁਰੀ ਤੂੰ ਇਹ ਤੋਂ ਬੱਚੇ ਫੜ ਫੜ ਨਾ ਅੰਦਰੋਂ ਫੜੀ ਜਾਈਂ, ਖੜ ਜਾ, ਲੈ ਕੇ ਖੜੀ ਜਾਈਂ ਤੂੰ ਉਰੇ ਤੇ ਇੱਥੇ ਨਹੀਂ ਲੋਟ ਆਉਣਾ ਪਰ। ਇੱਕ ਮਿੰਟ।
ਇਹਦਾ
ਲਓ ਵੀ ਉਹ ਕਬੂਤਰ ਨੂੰ ਵੀ ਪਾਵਰ ਜੈਲ ਵੀ ਦੇਤੀ, ਠੀਕ ਹੈ, ਤੇ ਆ ਵੀ ਦੇ ਤਾ ਕਿਆ ਇਹ ਸਾਲਾ ਫੇਰ ਭੁੱਲ ਗਿਆ cerelack.
ਸੈਰ ਲੱਕ।
ਹੁਣ ਟੂਟਰੂ ਨੂੰ ਦੇ ਦਈਆ, ਕਿਵੇਂ ਬੈਠੇ ਨੇ ਸਾਲੇ ਗੰਜਈ ਆ ਤਾਂ ਓਏ।
ਹਾਂ ਜੀ।
ਨੀਲੇ ਦਾ ਭਾਈ ਕਿਹੜਾ ਇਹਨਾਂ 'ਚ?
ਆਹ ਜੀ।
ਨੀਲੇ ਦਾ ਭਾਈ ਇੱਕ ਆ ਏ, ਇੱਕ ਆ ਏ ਹਨਾ।
ਨਹੀਂ ਨਹੀਂ, ਆਹ ਹੀ ਨਹੀਂ ਲਿਆ ਬਈ।
ਆਹਾ ਇੱਕ ਆ ਏ। ਐਤਕੀ ਭੂਰਾ ਜਿਹਾ ਕੱਢਿਆ, ਇੱਕ ਉਹ ਚੱਪ ਜਿਹਾ ਕੱਢਿਆ ਤੇ ਚੁੱਕ ਰਿਹਾ ਉਹ ਵੀ ਕਬੂਤਰ ਬਾਈ। ਉਹ ਵੱਢਦੇ ਨੇ ਯਾਰ, ਦੂਏ ਵੱਢਦੇ ਨੇ ਸਾਲੇ। ਉਹ ਵੱਢਦਾ ਇੱਕ ਉਹ ਦੇ। ਚਲੋ ਪਹਿਲਾਂ ਇਹਨਾਂ ਨੂੰ ਦਈਏ ਬਾਈ ਸਿਰਿੰਜ। ਇਹ ਸੌਖੀ ਭਰ ਹੋ ਜਾਂਦੀ ਹੈ ਨਾ, ਲੈ ਐਂ ਭਰ ਹੋ ਜਾਂਦੀ ਹੈ ਇਹ।
ਹਾਂ ਜੀ।
ਚਲੋ ਦੇ ਦਈਏ ਬਾਈ ਇਹਨਾਂ ਨੂੰ cerelack।
ਕਿੱਥੇ ਓਏ?
ਲਓ ਵੀ ਆਹ ਤਾਂ ਤਿੰਨੇ ਹੋ ਗਏ ਟੈਟ, ਪੋਟੇ ਨਾ ਘੁੱਟਦੀ,
ਨਹੀਂ ਨਹੀਂ।
ਹੌਲੀ ਹੌਲੀ ਲੈ ਜਾ। ਕਬੂਤਰ ਚੁੱਕ ਰਿਹਾ ਵਿਚਾਰਾ, ਉਹ ਉਹ ਗਿਆ ਅੰਦਰ ਨੂੰ। ਹਾਲੇ ਥੋੜਾ ਜਿਹਾ ਸੈੱਟ ਘੱਟ ਆ, ਉਹ ਗਿਰਦਾ ਹੀ ਆ। ਕੋਈ ਨਾ, ਬਸ ਅੱਜ ਦੀ ਰਾਤ ਕੱਢ ਜਾਵੇ, ਫਿਰ ਤਾਂ ਬਚਾ ਲਾਂਗੇ ਆਪਾਂ ਇਹਨੂੰ, ਕੋਈ ਚੱਕਰ ਨਹੀਂ ਹੈਗਾ। ਤੇ ਰਹਿ ਗਏ ਤਿੰਨ ਚਾਰ ਕੁ ਬੱਚੇ ਹੋਰ ਬਸ। ਚੱਕੋ ਮਿੱਤਰੋ, ਸਾਰੇ ਬੱਚਿਆਂ ਨੂੰ ਦੇਤਾ cerelack। ਹੱਥ ਸਾਲਾ ਚਿਪ ਚਿਪ ਜੇ ਕਰ ਦਿੰਦਾ। ਚੱਲ ਕੋਈ ਨਹੀਂ, ਹੁਣ ਬੱਚੇ ਤਾਂ ਪਾਲ ਲਈ ਐ। ਤੇ ਬਾਕੀ ਹੁਣ ਓਕੇ ਆ, ਕੰਮ ਆਪਣਾ ਡਨ ਹੈ। ਮਿਲਦੇ ਆ ਸਵੇਰੇ, ਆਪਾਂ ਕਰਦੇ ਆ ਬਲੌਗ ਕੰਟੀਨਿਊ। ਲਓ ਵੀ ਕਰਦੇ ਆ ਬਲੌਗ ਕੰਟੀਨਿਊ। ਚੈੱਕ ਕਰ ਲਈਏ ਕਬੂਤਰ ਕੈਸੇ ਹੈ ਆਪਣਾ। ਅੱਛਾ ਗੁਰਜੰਟ ਸਿੰਘ ਇੱਧਰ ਫਿਰਦਾ ਹੈ, ਮਾਂ ਕਿਤੇ ਮੋਟਰ ਤੇ ਹੈ। ਅੱਛਾ ਹੈ, ਠੀਕ ਆ ਠੀਕ ਆ। ਹੁਣ ਤਾਂ ਕਾਇਮ ਹੈ ਬਈ, ਕਾਇਮ ਹੈ ਕਬੂਤਰ। ਇਹਨਾਂ ਨੂੰ ਵੀ ਉੱਪਰ ਲੈ ਕੇ ਜਾਣਾ ਅੱਜ। ਹਾਂ ਸਾਲੇ ਬਹੁਤ ਤੇਜ਼ ਹੋਏ ਪਏ ਨੇ। ਬਾਕੀ ਚੈੱਕ ਕਰ ਲਈਏ ਕਬੂਤਰ ਸਾਰੇ। ਬੱਚੇ ਵੀ ਕਾਇਮ ਹੈ, ਆ ਵੀ ਕਾਇਮ ਆ, ਉਹ ਬੱਚੇ ਵੀ ਦੋਏ ਕਾਇਮ ਨੇ। ਸਾਲਾ ਇੱਕ ਛੋਟਾ ਬੜਾ ਬਹੁਤ ਹੁੰਦਾ ਬੱਚਾ। ਓਕੇ ਰਿਪੋਰਟਾਂ ਨੇ। cerelac ਦਾ ਫਰਕ ਦਿਖਾਵਾਂ ਬਾਈ ਤੁਹਾਨੂੰ, ਕਰੋ ਚੈੱਕ ਫਿਰ, ਕਰੋ ਚੈੱਕ। ਓਕੇ ਰਿਪੋਰਟਾਂ ਨੇ, ਨਾਲੇ ਕਬੂਤਰਾਂ ਦਾ ਜ਼ੋਰ ਘੱਟ ਲੱਗਦਾ।
ਚਲੋ ਦਾਣਾ ਪਾਣੀ ਚੇਂਜ ਕਰੀਏ। ਹਾਂ ਭਾਈ, ਬੱਚਾ ਕੱਢਿਆ ਜਾਂ ਨਹੀਂ? ਨਹੀਂ। ਆ ਦੇਖੋ, ਹੋ ਗਿਆ ਨਾ ਕਾਇਮ। ਬਸ ਇਹਨੂੰ ਪਾਉਣੇ ਆ ਦਾਣਾ ਪਾਣੀ ਹੁਣ। ਫਿਰ ਪਾਣੀ ਬਦਲਦਾ ਪਹਿਲਾਂ। ਲਓ ਵੀ, ਪਾਤਾ ਦਾਣਾ ਪਾਣੀ, ਓਕੇ। ਉਹਨਾਂ ਨੂੰ ਵੀ ਪਾਤਾ ਉਧਰ ਵਾਲਿਆਂ ਨੂੰ। ਨੂਰੀ ਅੰਦਰ ਖੜੀ ਦੇਖ ਰਹੀ ਹੈ। ਚਲੋ ਬਾਅਦ ਚੋਂ ਬਾਕੀ ਮਾਰਦੇ ਆ ਗੇੜਾ। ਆਹ ਦੇਖ ਲਓ, ਹੋ ਗਿਆ ਨਾ ਕਬੂਤਰ ਕਾਇਮ ਕਾਲੀ ਪੂੰਛ ਵਾਲਾ। ਇਹਨੂੰ ਹੁਣ ਥੱਲੇ ਹੀ ਰੱਖਣਾ। ਲਓ ਮਿੱਤਰੋ, ਕਰੀਏ ਬਲੌਗ ਦੀ ਸਟਾਰਟਿੰਗ। ਕੰਟੀਨਿਊ, ਸਟਾਰਟਿੰਗ ਤਾਂ ਹੋਈ ਹੋਈ ਹੈ, ਕੰਟੀਨਿਊ ਕਰੀਏ ਬਲੌਗ। ਤੇ ਪਹਿਲਾਂ ਪਾਈਏ ਇਹਨਾਂ ਨੂੰ ਪਾਣੀ, ਫੇਰ ਪਾਉਣੇ ਇਹਨਾਂ ਨੂੰ ਦਾਣੇ। ਕਬੂਤਰ ਹੋ ਗਿਆ ਕਾਇਮ ਆਪਣਾ, ਐਨ ਸੈੱਟ ਹੈ, ਹੋ ਗਿਆ ਨਾ ਚੁਸਤ। ਪਾਉਣੇ ਆ ਦਾਣਾ ਪਾਣੀ ਪਹਿਲਾਂ ਇਹਨਾਂ ਨੂੰ। ਅੱਜ ਪਾਣੀ 'ਚ ਪਾਉਣੀ ਆ ਬਈ ਆਪਾਂ ਬਰੂਟੌਨ ਦੀ ਸਿਰਿੰਜ ਭਰ ਲਈ ਤਿੰਨ ਕੁ ਐਮ ਐਲ ਤੇ ਔਸਟੋਬਿਟ ਇਹ ਪਾ ਦਈਏ, ਠੀਕ ਹੈ, ਕਬੂਤਰਾਂ ਨੂੰ। ਉਹਦੇ ਬਾਅਦ ਪਾਣੀ ਪਾਉਣੇ ਆ। ਲਓ ਵੀ ਮਿੱਤਰੋ, ਇੱਧਰਲੇ ਕਬੂਤਰਾਂ ਨੂੰ ਵੀ ਦਾਣਾ ਤੇ ਪਾਣੀ ਐਨ ਓਕੇ ਰਿਪੋਰਟਾਂ ਨੇ। ਇਹਨੂੰ ਕਰ ਦਿੰਦੇ ਆਪਾਂ ਬੰਦ ਤੇ ਆਹ ਟਰੇ ਨੂੰ ਆਪਾਂ ਚੱਕ ਕੇ ਇੱਥੇ ਹੀ ਰੱਖ ਦਿੰਦੇ ਆ। ਇਹਨੂੰ ਲਾ ਦਿੰਦੇ ਆ ਲਵੇ। ਓਕੇ ਰਿਪੋਰਟ ਹੈ, ਕੰਮ ਆਪਣਾ ਡਨ ਹੈ। ਤੇ ਨੂਰੀ ਦੇਖ ਲਓ, ਕੱਟੀਆਂ ਦੇ ਕੱਖ ਖਾ ਰਹੀ ਹੈ ਲੁਕ ਲੁਕ। ਨੂਰੀ, ਨੂਰੀ, ਆਹ ਦੇਖੋ, ਇਹ ਨਹੀਂ ਕਹੇ ਤੇ ਹਟਦੀ। ਗਰਮੀ ਬਾਹਲੀ ਹੈ ਬਾਈ, ਮੀਂਹਾਂ ਨੇ ਐਤਕੀ ਕੁਛ ਨਹੀਂ ਕਰਿਆ ਹੈਗਾ। ਚਲੋ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।